11 ਅਪ੍ਰੈਲ 1624 ਈਸਵੀ ਨੂੰ Bilaspur ਦੇ ਰਾਜੇ ਕਲਿਆਣ ਚੰਦ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਆਖਿਆ ਕਿ ਤੁਸੀਂ ਮੇਰੇ ਇਸ ਇਲਾਕੇ ਦੇ ਵਿੱਚ ਆਪਣਾ ਹੈੱਡਕੁਆਟਰ ਬਣਾ ਲਓ। ਇਹ ਗੱਲ ਕਿਉਂ ਆਖੀ ਕਲਿਆਣ ਚੰਦ ਨੇ? ਸਤਿਗੁਰੂ ਜੀ ਨੇ ਉੱਥੇ ਹੈੱਡਕੁਆਟਰ ਬਣਾਇਆ ਕਿ ਨਹੀਂ ਬਣਾਇਆ? ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਬਾਣੀ ਵੀ ਗੱਲ ਆਖਦੀ ਆ ਕਿ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਝ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਦ ਅਸੀਂ ਪੜ੍ਹਦੇ ਆ ਕਿ ਜਾਮ ਗੁਰੂ ਹੋਏ ਬਲ ਧਨੇ ਕਿਆ ਗਰਬ ਦੀਜੇ, ਜਾਮ ਗੁਰੂ ਹੋਏ ਵਲ ਲੱਖ ਬਾਹੇ ਕਿਆ ਕੀਜੇ। ਇਹ ਸਾਰੀਆਂ ਗੱਲਾਂ ਇਸ ਗੱਲ ਦਾ ਸਬੂਤ ਨੇ, ਜਿੱਧਰ ਗੁਰੂ ਖੜ ਜਾਵੇ ਨਾ, ਜਾਂ ਜਿੱਥੇ ਗੁਰੂ ਹੋਵੇ, ਨਾ ਤਾਂ ਉੱਥੇ ਬਾਹਰੀ ਦੁਸ਼ਮਣ ਹਮਲਾ ਕਰ ਸਕਦਾ ਤੇ ਨਾ ਹੀ ਅੰਦਰਲੇ ਦੁਸ਼ਮਣ ਹਮਲਾ ਕਰ ਸਕਦੇ ਆ। ਜਿੱਥੇ ਬਾਣੀ ਦਾ ਵਾਸ ਹੈ, ਗੁਰੂ ਦਾ ਵਾਸ ਆਇਆ, ਉੱਥੇ ਨਾ ਬਾਹਰੀ ਦੁਸ਼ਮਣ ਕੋਈ ਨੁਕਸਾਨ ਪਹੁੰਚਾ ਸਕਦੇ ਆ, ਨਾ ਅੰਦਰਲੇ ਦੁਸ਼ਮਣ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਮੇਰੇ ਮਾਲਕ ਜੀ, ਜਦੋਂ ਸਤਿਗੁਰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਸੀਗੇ, ਮੇਰੇ ਮਾਲਕ ਨੇ ਉੱਥੇ 52 ਹੋਰ ਪਹਾੜੀ ਰਾਜਿਆਂ ਨੂੰ ਜਦੋਂ ਆਪਣੀ ਰਿਹਾਈ ਹੋਈ ਤੇ ਨਾਲ ਰਿਹਾ ਕਰਵਾਇਆ। ਹੁਣ ਉਹ 52 ਰਾਜੇ ਗੁਰੂ ਮਾਲਕ ਜੀ ਦਾ ਅਹਿਸਾਨਮੰਦ ਸੀਗੇ ਤੇ ਸਤਿਗੁਰੂ ਜੀ ਦੇ ਸ਼ਰਨ ਵਿੱਚ ਆ ਕੇ ਗੁਰੂ ਮਾਲਕ ਦਾ ਧੰਨਵਾਦ ਵੀ ਕਰਦੇ ਸੀਗੇ। ਅੱਜ ਇੱਕ ਬਹੁਤ ਵੱਡਾ ਇਕੱਠ ਹੋ ਰਿਹਾ ਆ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕੋਲ, ਜਿੱਥੇ Bilaspur, ਹੰਡੂਰ, ਹੋਰ ਕਈ ਰਿਆਸਤਾਂ ਦੇ ਰਾਜੇ ਪਹੁੰਚੇ ਹੋਏ ਆ। ਉਹ ਸਤਿਗੁਰੂ ਜੀ ਕੋਲੇ ਪਹੁੰਚੇ ਤੇ Bilaspur ਦਾ ਰਾਜਾ ਕਲਿਆਣ ਚੰਦ, ਜਿਹੜਾ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਸਤਿਗੁਰ ਨੇ ਆਜ਼ਾਦ ਕਰਵਾਇਆ ਸੀ, ਕਲਿਆਣ ਚੰਦ ਸਤਿਗੁਰ ਨੂੰ ਕਹਿੰਦਾ, ਸਤਿਗੁਰ ਜਗ੍ਹਾ ਵੀ ਤੁਹਾਨੂੰ ਅਸੀਂ ਆਪਣੀ ਦੇਵਾਂਗੇ ਤੇ ਮੇਰਾ ਮਨ ਇਹ ਹੈ ਕਿ ਤੁਸੀਂ ਸਾਡੇ ਇਲਾਕੇ ਵਿੱਚ, ਮੇਰੀ ਰਿਆਸਤ ਦੇ ਵਿੱਚ, ਜਿੱਥੇ ਜਿੱਥੇ ਮੇਰਾ ਰਾਜ ਪ੍ਰਬੰਧ ਹੈ, ਤੁਸੀਂ ਉਹਦੇ ਵਿੱਚ ਇੱਕ ਆਪਣਾ ਹੈੱਡਕੁਆਟਰ ਬਣਾ ਲਓ। ਕਲਿਆਣ ਚੰਦ ਦੇ ਮਨ ਵਿੱਚ ਇਹ ਸੀਗਾ ਕਿ ਜਿਹੜੇ ਪਹਾੜੀ ਰਾਜੇ ਹੋਰ ਹੈ, ਕਿਉਂਕਿ ਪਹਾੜੀ ਰਾਜਿਆਂ ਦਾ ਵੀ ਆਪਸ ਵਿੱਚ ਛੋਟਾ ਮੋਟਾ ਲੜਾਈ ਝਗੜਾ ਚੱਲਦਾ ਰਹਿੰਦਾ ਸੀਗਾ, ਤੇ ਇਹ ਚਾਹੁੰਦਾ ਸੀਗਾ ਕਿ ਸਤਿਗੁਰ ਇੱਧਰ ਰਹਿਣ।
ਕਿਉਂਕਿ 1621 ਦੇ ਵਿੱਚ ਜਿਹੜੀ ਜੰਗ ਹੋਈ ਸੀਗੀ, ਪਹਾੜੀ ਰਾਜਿਆਂ ਦੇ ਵਿੱਚੋਂ ਆਪਸ ਦੋ ਰਾਜੇ ਲੜੇ ਸੀਗੇ ਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਲਿਆਣ ਚੰਦ ਦੀ ਮਦਦ ਕੀਤੀ ਸੀਗੀ ਤੇ ਕਲਿਆਣ ਚੰਦ ਸਤਿਗੁਰੂ ਜੀ ਦੀ ਤਾਕਤ ਦੇ ਕੋਲੋਂ ਜਾਣੂ ਸੀ। ਕਲਿਆਣ ਚੰਦ ਜਿੱਤਿਆ ਸੀ Bilaspur ਦਾ ਰਾਜਾ। ਹੁਣ ਇਹਦੇ ਮਨ ਵਿੱਚ ਇਹ ਹੈ ਕਿ ਜੇ ਸਤਿਗੁਰ ਹਮੇਸ਼ਾ ਲਈ ਇੱਧਰ ਰਹਿਣ, ਮੇਰੀ ਤਾਕਤ ਵੱਧਦੀ ਹੈ, ਕੋਈ ਵੀ ਦੂਜਾ ਪਹਾੜੀ ਰਾਜਾ ਮੇਰੇ ਵੱਲ ਅੱਖ ਚੱਕ ਕੇ ਨਹੀਂ ਦੇਖੇਗਾ। ਜੇ ਸਤਿਗੁਰ ਇੱਧਰ ਰਹਿ ਗਏ, ਸਗੋਂ ਮੈਂ ਆਪਣਾ ਰਾਜ ਪ੍ਰਬੰਧ ਵਧਾ ਸਕਦਾ, ਗੁਰੂ ਮੇਰੇ ਨਾਲ ਹੋਏਗਾ। ਕਿਸੇ ਹੋਰ ਪਹਾੜੀ ਰਾਜੇ ਦੀ ਹਿੰਮਤ ਨਹੀਂ ਪੈਣੀ ਕਿ ਉਹ ਮੇਰੇ ਵੱਲ ਅੱਖ ਚੁੱਕ ਕੇ ਦੇਖੇ। ਸੋ ਇਹ ਸੋਚ ਸੋਚ ਕੇ ਕਲਿਆਣ ਚੰਦ Bilaspur ਦਾ ਰਾਜਾ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਆਖਦਾ ਆ ਕਿ ਤੁਸੀਂ ਸਤਿਗੁਰ ਜੀ ਇੱਧਰਲੇ ਪਾਸੇ ਆਪਣਾ ਇੱਕ ਹੈੱਡਕੁਆਟਰ ਬਣਾਓ, ਤੁਸੀਂ ਇੱਥੇ ਰਹੋ ਸਾਡੇ ਕੋਲ। ਕਿਉਂਕਿ ਸੰਗਤ ਜੀ, ਗੁਰੂ ਘਰ ਨੇ ਸਾਨੂੰ ਦੋਨੇ ਚੀਜ਼ਾਂ ਸਿਖਾਈਆਂ, ਮੀਰੀ ਤੇ ਪੀਰੀ, ਭਗਤੀ ਸ਼ਕਤੀ, ਜਪਜੀ ਤੇ ਜਾਪ, ਇਹ ਦੋਨੇ ਗੱਲਾਂ ਨਾਲ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਆਪ ਮੀਰੀ ਪੀਰੀ ਦੇ ਮਾਲਕ ਹੈ। ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟ ਗੜ੍ਹ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾ ਕਰੇ ਤਾਗੀਰ ਦੀ, ਪੱਗ ਤੇਰੀ ਕੀ ਜਾਗੀਰ ਦੀ। ਸਤਿਗੁਰ ਨੇ ਚਾਰ ਜੰਗਾਂ ਲੜੀਆਂ ਤੇ ਚਾਰ ਦੀਆਂ ਚਾਰ ਜਿੱਤੀਆਂ। ਸੋ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਤਾਕਤ ਨੂੰ ਜਾਣਦੇ ਹੋਏ, ਆਪਣਾ ਫਾਇਦਾ ਸੋਚਦੇ ਹੋਏ, Bilaspur ਦਾ ਰਾਜਾ ਕਲਿਆਣ ਚੰਦ ਅੱਜ ਦੇ ਦਿਨ ਸਤਿਗੁਰ ਜੀ ਨੂੰ ਇਹ ਗੱਲ ਆਖਦਾ ਆ, 11 ਅਪ੍ਰੈਲ 1624 ਈਸਵੀ ਨੂੰ ਇੱਕ ਭਰੇ ਇਕੱਠ ਦੇ ਵਿੱਚ ਕਿ ਸਤਿਗੁਰ ਤੁਸੀਂ ਸਾਡੇ ਰਾਜ ਭਾਗ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਆਪਣਾ ਹੈੱਡਕੁਆਟਰ ਬਣਾਓ ਤੇ ਤੁਸੀਂ ਉੱਥੇ ਸਾਡੇ ਕੋਲ ਰਹੋ। ਜਿਵੇਂ ਮੈਂ ਪਹਿਲਾਂ ਗੱਲ ਆਖੀ ਹੈ ਕਿ ਜੇ ਗੁਰੂ ਮੇਰੇ ਵੱਲ ਹੋਏਗਾ, ਗੁਰੂ ਮੇਰੇ ਨਾਲ ਹੋਏਗਾ, ਤੇ ਬਾਹਰਲਾ ਕੋਈ ਦੁਸ਼ਮਣ ਮੈਨੂੰ ਤੰਗ ਨਹੀਂ ਕਰ ਸਕਦਾ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ।
ਮੇਰੇ RAM ਰਾਏ ਤੂੰ ਸੰਤਾ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਾਉ ਕਛ ਨਾਹੀ ਜਮ ਨਹੀਂ ਆਵੈ ਨੇਰੇ। ਸੋ ਇਹ ਸੋਚ ਸੋਚ ਕੇ ਅੱਜ ਦੇ ਦਿਨ 11 ਅਪ੍ਰੈਲ 1624 ਈਸਵੀ ਨੂੰ Bilaspur ਦੇ ਰਾਜੇ ਕਲਿਆਣ ਚੰਦ ਨੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਇਹ ਗੱਲ ਆਖੀ ਸੀਗੀ ਕਿ ਤੁਸੀਂ ਸਾਡੇ ਇਲਾਕੇ ਵਿੱਚ ਆਪਣਾ ਹੈੱਡਕੁਆਟਰ ਬਣਾਓ, ਤੁਸੀਂ ਇੱਥੇ ਰਹੋਗੇ, ਸਤਿਗੁਰ ਮੈਨੂੰ ਬਹੁਤ ਫਾਇਦਾ ਹੋਏਗਾ, ਮੇਰੇ ਉੱਪਰ ਕੋਈ ਹੋਰ ਪਹਾੜੀ ਰਾਜਾ ਚੜ੍ਹ ਕੇ ਨਹੀਂ ਆਏਗਾ, ਸਗੋਂ ਮੈਂ ਆਪਣਾ ਰਾਜ ਪ੍ਰਬੰਧ ਹੋਰ ਵਧਾ ਸਕਦਾ ਹਾਂ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।